C Voter ਤੇ ABP ਦਾ ਜਿਹੜਾ ਸਾਂਝਾ ਸਰਵੇ ਉਹ ਵੀ ਆਇਆ ਹੈਗਾ ਔਰ ਉਸ ਦੇ ਵਿੱਚ ਸਰਦਾਰ avtar singh ਜੀ, ਹੈਰਾਨੀ ਵਾਲੀ ਗੱਲ ਇਹ ਹੈ ਕਿ ਭਾਜਪਾ ਨੂੰ ਤੇ 2 ਸੀਟਾਂ ਦਿੱਤੀਆਂ ਗਈਆਂ ਨੇ, ਅਕਾਲੀਆਂ ਨੂੰ ਇਸ ਸਰਵੇ 'ਚ ਕੋਈ ਸੀਟ ਨਹੀਂ ਦਿੱਤੀ ਗਈ, aam aadmi party ਨੂੰ 4 ਤੇ ਮੇਰਾ ਖਿਆਲ ਕਾਂਗਰਸ ਨੂੰ 7। ਕੀ ਕਹੋਗੇ ਇਸ ਸਰਵੇ ਦੇ ਬਾਰੇ?
ਹਾਂਜੀ, ਸੋ ਉਹਨਾਂ ਨੇ ਆ ਕਿਉਂਕਿ ਹੁਣ ਵੋਟਾਂ ਸ਼ੁਰੂ ਹੋ ਗਈਆਂ ਨੇ, ਵੋਟਾਂ ਤੋਂ ਸ਼ੁਰੂ ਹੋਣ ਤੋਂ 48 ਘੰਟੇ ਪਹਿਲਾਂ ਲਾਸਟ ਸਰਵੇ ਆ ਸਕਦਾ।
ਹੂੰ
ਹੁਣ ਕੋਈ ਵੀ ਸਰਵੇ ਨਹੀਂ ਆਵੇਗਾ 4 ਜੂਨ ਤੱਕ ਜਾਂ ਜਿਸ ਦਿਨ ਤੱਕ ਵੋਟਾਂ ਨੇ ਜਿਹੜੀਆਂ ਪੈ ਨਹੀਂ ਸਕਦੀਆਂ।
ਜੀ ਜੀ
ਸੋ ਉਹਦੇ ਵਿੱਚੋਂ ਉਹਨਾਂ ਨੇ ABP ਤੇ C Voter ਨੇ ਜਿਹੜਾ ਸਰਵੇ ਲਿਆਂਦਾ, ਉਹਦੇ ਵਿੱਚੋਂ ਕਾਂਗਰਸ ਪਾਰਟੀ ਨੂੰ 30% ਵੋਟ ਮਿਲੀ ਹੈ।
ਹੂੰ
ਸੋ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ, 7 ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਜਾਂਦੀਆਂ ਦਿਖਾਈ ਦਿੱਤੀਆਂ ਨੇ।
ਹੂੰ
ਸੋ aam aadmi party ਨੂੰ ਉਹ 26% ਵੋਟ ਸ਼ੇਅਰ ਦੇ ਨਾਲ ਜਿਹੜੀਆਂ ਹੈਗੀਆਂ 4 ਸੀਟਾਂ ਦੇ ਰਹੇ ਨੇ, ਭਾਜਪਾ ਨੂੰ ਉਹ 2 ਸੀਟਾਂ ਦੇ ਰਹੇ ਆ 20% ਵੋਟ ਸ਼ੇਅਰ ਦੇ ਨਾਲ, ਤੇ ਅਕਾਲੀ ਦਲ ਨੂੰ 17 ਵੋਟ ਸ਼ੇਅਰ ਮਿਲ ਰਿਹਾ ਹੈ, ਪਰ
ਮਤਲਬ ਭਾਜਪਾ ਦਾ ਵੋਟ ਸ਼ੇਅਰ ਉਹ ਅਕਾਲੀ ਦਲ ਤੋਂ ਵੀ ਉੱਪਰ ਰੱਖ ਰਹੇ ਆ।
ਜ਼ਿਆਦਾ ਰੱਖ ਰਹੇ ਹੈਗੇ ਹਨਾ।
ਹੂੰ ਹੂੰ ਹੂੰ
ਸੋ ਉਹਦੇ ਚੋਂ ਫਿਰ ਉਹ ਅਕਾਲੀ ਦਲ ਨੂੰ ਸੀਟ ਹੈ ਜਿਹੜੀ ਉਹ ਕੋਈ ਜਾਂਦੀ ਜਾਂਦੀ ਨਜ਼ਰ ਨਹੀਂ ਆ ਰਹੀ।
ਜੀ
ਸੋ ਹੁਣ ਉਹਦੇ ਚੋਂ ਆਪਾਂ ਜੇ ਕਹੀਏ ਵੀ ਸੰਗਰੂਰ ਵਾਲੀ ਸੀਟ ਜਿੱਦਾਂ ਫਸਵੀਂ ਟੱਕਰ ਆ, ਬਠਿੰਡੇ ਵਾਲੀ ਸੀਟ ਆ ਜਿਹੜੀ ਫਸਵੀਂ ਟੱਕਰ ਆ, ਇਹਦੇ ਚੋਂ ਹੋ ਸਕਦਾ ਹੁਣ ਬਠਿੰਡੇ ਤੋਂ ਭਾਜਪਾ ਹੀ ਸੀਟ ਕੱਢ ਜਵੇ ਹਨਾ।
ਹੂੰ ਹੂੰ
ਸੋ ਭਾਜਪਾ ਦੀਆਂ 3 ਵੀ ਹੋ ਸਕਦੀਆਂ।
ਹੂੰ ਹਾਂ, ਕਿਉਂਕਿ ਸਿਕੰਦਰ ਸਿੰਘ ਮਲੂਕਾ ਹੁਣੀ ਉਹ ਕਿੱਧਰ ਅਜੇ ਉਹਨਾਂ ਨੇ ਆਪਣੇ ਪੱਤੇ ਨਹੀਂ ਖੋਲੇ ਵੀ ਉਹ ਕੀ ਡਟ ਕੇ ਉੱਧਰ ਖੜਨਗੇ ਜਾਂ ਇੱਧਰ ਆਉਣਗੇ, ਇੱਕ ਪਾਸਾ ਤੇ ਕਰਨਾ ਹੀ ਪਏਗਾ ਨਾ, ਸਾਇਲੈਂਟ ਹੋ ਕੇ ਤਾਂ ਸਰਨਾ ਨਹੀਂ।
ਨਹੀਂ ਖੋਲਿਆ। ਹਾਂਜੀ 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 ਜਿਹੜਾ ਪੰਜ ਕੋਣੇ ਮੁਕਾਬਲੇ ਆ, ਹੁਣ ਤੁਸੀਂ ਉਹਦੇ ਵਿੱਚੋਂ ਡੈਫੀਨੇਟਲੀ ਨਹੀਂ ਕਹਿ ਸਕਦੇ ਨਾ, ਆਪਾਂ ਨਹੀਂ ਕਹਿ ਸਕਦੇ ਬੀਬੀ ਹਰਸਿਮਰਤ ਕੌਰ ਬਾਦਲ ਜਿੱਤ, ਈਵਨ ਲੱਖਾ ਸਿਧਾਣਾ ਵੀ ਜਿੱਤ ਸਕਦਾ ਹਨਾ, ਇਹ ਭਾਜਪਾ ਵੀ ਜਿੱਤ ਸਕਦੀ ਹੈ।
ਜੀ ਹੂੰ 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 ਜੀ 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 ਜੀ
ਇਸੇ ਤਰ੍ਹਾਂ ਸੰਗਰੂਰ ਦਾ ਹੈਗਾ ਵੀ ਉਹਦੇ ਚੋਂ ਕੋਈ ਵੀ ਹੈ ਜਿਹੜਾ ਉਹ ਜਿੱਤ ਸਕਦਾ ਹੈਗਾ।
ਜਿੱਤ ਸਕਦਾ।
ਸੋ ਇਸ ਤਰ੍ਹਾਂ ਦੇ ਜਿਹੜੇ ਟ੍ਰੈਂਡਸ ਨੇ ਉਹਨਾਂ ਦਾ ਇਹ ਆਇਆ ਹੈਗਾ ਵੀ 7 ਸੀਟਾਂ ਕਾਂਗਰਸ ਨੂੰ ਉਹ ਦਿਖਾ ਰਹੇ ਨੇ, 4 aam aadmi party ਨੂੰ ਤੇ 2 ਭਾਰਤੀ ਜਨਤਾ ਪਾਰਟੀ ਨੂੰ ਇਸ ਵੇਲੇ ਦਿਖਾ ਰਹੇ ਹੈਗੇ ਆ।
ਹੂੰ
ਸੋ ਸਾਨੂੰ ਲੱਗਦਾ ਵੀ ਹਾਲੇ ਬਹੁਤ ਬਹੁਤ ਕਾਫੀ ਦੂਰ ਪਈ ਦੇਰ ਪਈ ਹੈਗੀ ਆ।
ਹੂੰ ਹੂੰ
ਸੋ Punjab ਦੇ ਵੋਟਰ ਦਾ ਜਿਹੜਾ ਹੈਗਾ ਵੀ ਹਾਲੇ ਮਨ ਵੈਸੇ ਇਹ ਇੱਕ ਤਰ੍ਹਾਂ ਨਾਲ ਸੈੱਟ ਪੈਟਰਨ ਹੈਗਾ, ਪਰ ਇਹਦੇ ਵਿੱਚ ਕੁਝ ਤਬਦੀਲੀਆਂ ਹੋਣਗੀਆਂ।
ਹੂੰ
ਹੋ ਸਕਦਾ ਕਾਂਗਰਸ ਦੀਆਂ 8 ਜਾਂ 9 ਹੋ ਜਾਣ ਹਨਾ।
ਜੀ ਜੀ ਹੂੰ
ਕਾਂਗਰਸ ਦਾ ਇਹ ਵੀ ਹੈਗਾ ਵੀ ਕਾਂਗਰਸ ਸੀਟਾਂ ਵਧਾ ਵੀ ਸਕਦੀ ਹੈ।
ਹੂੰ
30% ਵੋਟ ਸ਼ੇਅਰ ਆ, ਜੇ 2 ਜਾਂ 3% ਵੀ ਹੋਰ ਵੱਧ ਜਾਂਦਾ ਹੈਗਾ ਤਾਂ ਉਹ 2 ਸੀਟਾਂ ਜਿਹੜੀਆਂ ਹੋਰ ਵਧਾ ਸਕਦੀਆਂ।
ਬਿਲਕੁਲ ਬਿਲਕੁਲ। ਹੂੰ
ਉਹਦੇ ਚੋਂ aam aadmi party ਦੀਆਂ 2 ਰਹਿ ਜਾਣ, ਇੱਕ ਅਕਾਲੀ ਦਲ ਲੈ ਜੇ ਹਨਾ, ਜਾਂ ਇੱਕ ਮਾਨ ਸਾਹਿਬ, ਜਾਂ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਨੈਰੀਓ ਸਾਹਮਣੇ ਆ ਸਕਦਾ ਹੈ।
ਜੀ ਜੀ ਇੱਕ ਆਜ਼ਾਦ ਹੋ ਜੇ ਕੋਈ। ਜੀ ਜੀ।